ਸਤਿ ਸ੍ਰੀ ਅਕਾਲ। ਹਾਜ਼ਰ ਹਾਂ ਜੀ ਨਵੀਂ ਕਹਾਣੀ ਲੈ ਕੇ। ਉਮੀਦ ਹੈ ਇਹ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰੀਏ ਕਹਾਣੀ। ਜੈ ਵੱਡੜਾ ਫੇਰ ਆ ਗਿਆ ਡੱਫ ਕੇ। ਇਹਨੂੰ ਵੀ ਪਿਓ ਦੇ ਪੁੱਤ ਨੂੰ ਕਦੀ ਸ਼ਰਮ ਨਹੀਂ ਆਉਣੀ। ਸਾਲ ਹੋ ਗਿਆ ਕਲਪਦੀ ਨੂੰ ਬਈ ਆਹ ਅੱਗ ਸੁਆਹ ਜਿਹਾ ਨਾ ਖਾਇਆ ਕਰ, ਨਾ ਮਰਿਆ ਕਰ। ਪੀ ਕੇ ਨਿੱਤ ਦਾ ਪਾਈਆ ਮੂਤ ਘਰ ਵੜਦਿਆਂ ਨੂੰ ਡੁੱਲ ਡੁੱਲ ਕਰਦਾ, ਕੰਜਰ ਨਾ ਹੋਵੇ ਕਿਸੇ ਥਾਂ ਦਾ। ਜ਼ੁਬਾਨ ਤੋਂ ਅੰਗਿਆਰਿਆਂ ਦੀ ਬੌਛਾਰ ਕਰਦੀ ਤਾਰੋ ਬੁਰੇ ਤਰੀਕੇ ਨਾਲ ਕਲਪੀ ਪਈ ਸੀ। ਇਹ ਹਾਲ ਉਹਦਾ ਇੱਕ ਦਿਨ ਦਾ ਨਹੀਂ ਸੀ, ਸਗੋਂ ਪਿਛਲੇ ਇੱਕ ਸਾਲ ਤੋਂ ਉਹ ਇਹ ਸਭ ਹੀ ਸਹਾਰ ਰਹੀ ਸੀ। ਨਾ ਤੇਥੋਂ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ, ਸਾਲੀ ਗੰਦੀ ਜ਼ੁਬਾਨ, ਬੋਲਣ ਦੀ ਤਮੀਜ਼ ਹੀ ਨਹੀਂ ਕੋਈ। ਸਹੁਰੀ ਨੇ ਚੜ੍ਹੀ ਵੀ ਸਾਰੀ ਤਾਰਤੀ। ਅੱਗੋਂ ਜਿੰਦਾ ਵੀ ਟੁੱਟੇ ਛਿੱਤਰ ਵਾਂਗੂ ਵੱਧਦਾ ਚਲਿਆ ਗਿਆ। ਵਿਆਹ ਹੋਏ ਨੂੰ ਤਾਰੋ ਦੇ ਪੂਰੇ 11 ਸਾਲ ਬੀਤ ਗਏ ਸਨ। ਅੱਜ ਉਹਨਾਂ ਦੇ ਵਿਆਹ ਦੀ ਸਾਲਗਿਰਾ ਸੀ, ਪਰ ਨਾ ਤਾਂ ਜਿੰਦੇ ਨੂੰ ਯਾਦ ਸੀ ਤੇ ਨਾ ਹੀ ਤਾਰੋ ਨੂੰ। ਆਪਣੀ ਸਾਲਗਿਰਾ ਦੀ ਕੋਈ ਸੁੱਧ-ਬੁੱਧ ਹੀ ਨਹੀਂ ਸੀ। ਤਾਰੋ ਤਾਂ ਜਿਵੇਂ ਪਿਛਲੇ ਕੁਝ ਸਾਲਾਂ ਤੋਂ ਆਪਣਾ ਆਪ ਵੀ ਭੁੱਲੀ ਬੈਠੀ ਸੀ। ਹੁਣ ਤਾਂ ਉਸਦੀ ਸਿਹਤ ਵੀ ਠੀਕ ਨਹੀਂ ਸੀ ਰਹਿੰਦੀ। ਕੱਲ੍ਹ ਦੁਪਹਿਰੇ ਵੀ ਪਤਾ ਨਹੀਂ ਉਹਨੂੰ ਕੀ ਹੋ ਚੱਲਾ ਸੀ। ਗੁਆਂਢੀ ਆਖਦੇ ਸੀ ਓਪਰੀ ਕਸਰ ਦਾ ਮਾਮਲਾ ਸੀ, ਪਰ ਤਾਰੋ ਅੰਦਰ ਕੀ ਚੱਲ ਰਿਹਾ ਸੀ, ਇਹ ਖੁਦ ਤਾਰੋ ਨੂੰ ਵੀ ਨਹੀਂ ਸੀ ਪਤਾ। ਕੰਜਰੀ ਘਰ ਪੱਟ ਕੇ ਲੈ ਗਈ ਮੇਰਾ, ਨਾਲੇ ਖਾ ਗਈ ਮੇਰਾ ਖਸਮ। ਇਹੋ ਜਿਹੀ ਡੈਣ ਨੂੰ ਤਾਂ ਰੱਬ ਨਰਕਾਂ ਵਿੱਚ ਵੀ ਥਾਂ ਨਾ ਦਵੇ, ਮਰਦਾਂ ਦੇ ਟੁਕੜਿਆਂ ਤੇ ਪਲਣ ਵਾਲੀ ਕੁੱਤੀ ਕਿਸੇ ਥਾਂ ਦੀ। ਤਾਰੋ ਨੇ ਭਾਂਡੇ ਧੋਂਦੀ ਨੇ ਗੁੱਸੇ ਵਿੱਚ ਭਾਂਡੇ ਵੀ ਸਾਰੇ ਵਿਹੜੇ ਵਿੱਚ ਵਗਾ ਮਾਰੇ। ਨੀ ਕੀ ਰੌਲਾ ਪੈ ਗਿਆ ਇਹਨਾਂ ਦੇ? ਕੁੜੇ ਬੰਤੋ, ਨੀ ਆਈਂ ਜਰਾ। ਕੇਰਾਂ ਨਾਲ ਦੇ ਘਰੋਂ ਕੈਲੇ ਕਿਆਂ ਦੀ ਬੁੜੀ ਕੰਧ ਨਾਲ ਕੰਨ ਲਾ ਲਾ ਕੇ ਗੱਲਾਂ ਸੁਣਦੀ ਰਹੀ, ਪਰ ਜਦੋਂ ਭਾਂਡੇ ਟੀਂਡੇ ਖਾਸੇ ਹੀ ਖੜਕਣ ਦੀ ਆਵਾਜ਼ ਆਉਣ ਲੱਗੀ ਤਾਂ ਯਕਦਮ ਬੁੜੀ ਠਠੰਬਰ ਗਈ ਅਤੇ ਆਪਣੀ ਨੂੰਹ ਬੰਤੋ ਨੂੰ ਵਾਜਾਂ ਮਾਰਦੀ ਨਾਲ ਚੱਲਣ ਲਈ ਆਖਣ ਲੱਗੀ, ਆਈ ਬੇਬੇ। ਅੱਗੋਂ ਉਸਦੀ ਨੂੰਹ ਬੰਤੋ ਵੀ ਟਪੂਸੀਆਂ ਮਾਰਦੀ ਆਵੇ, ਜਿਵੇਂ ਉਸਦੇ ਮਨ ਦੀ ਕੋਈ ਦੱਬੀ ਰੀਝ ਪੂਰੀ ਹੋ ਚੱਲੀ ਹੋਵੇ। ਤਾਰੋ ਨਾਲ ਬੰਤੋ ਦੀ ਭਾਵੇਂ ਕੋਈ ਜ਼ਿਆਦਤੀ ਦੁਸ਼ਮਣੀ ਤਾਂ ਨਹੀਂ ਸੀ, ਪਰ ਉਹ ਉਸਦੇ ਰੰਗ ਰੂਪ ਨੂੰ ਵੇਖ ਕੇ ਅੰਦਰ ਹੀ ਅੰਦਰ ਮੱਚਦੀ ਰਹਿੰਦੀ ਸੀ। ਕੁਝ ਉਸ ਨੂੰ ਇਸ ਗੱਲ ਦਾ ਵੀ ਝੋਰਾ ਲੱਗਾ ਰਹਿੰਦਾ ਸੀ ਕਿ ਉਸਦਾ ਆਪਣਾ ਖਸਮ ਉਸ ਤੋਂ ਦੋ ਔਲਾਦਾਂ ਹੋਣ ਦੇ ਬਾਵਜੂਦ ਵੀ ਇਸ ਗੈਰ ਤੀਵੀਂ ਨੂੰ ਬੜੀ ਨੀਝ ਲਾ ਕੇ ਵੇਖਦਾ ਸੀ।
ਕੀ ਹੋਇਆ ਤਾਰੋ, ਭਾਂਡੇ ਕਿਉਂ ਭੰਨੀ ਜਾਨੀ ਏਂ? ਤਾਰੋ ਦੇ ਲਾਗੇ ਬੈਠਦੀ ਬੰਤੋ ਉਸ ਦੇ ਹੱਥ ਫੜਿਆ ਡੋਲੂ ਫੜਦੇ ਹੋਏ ਕਹਿਣ ਲੱਗੀ। ਇੰਨੇ ਨੂੰ ਗੁਆਂਢ ਦੀਆਂ ਹੋਰ ਦੋ ਚਾਰ ਤੀਵੀਆਂ ਆ ਕੇ ਇਕੱਠੀਆਂ ਹੋ ਗਈਆਂ। ਕੀ ਹੋਇਆ ਕੁੜੇ ਬੰਤੋ, ਇਹਨੂੰ ਇਹ ਕਿਵੇਂ ਕਿਵੇਂ ਇਕੱਠੀ ਜਿਹੀ ਹੋਈ ਬੈਠੀ ਏ, ਸੁੱਖ ਤਾਂ ਹੈ? ਬਿੰਦੋ ਚਾਚੀ ਆਉਂਦੇ ਸਾਰ ਹੀ ਬੰਤੋ ਦੇ ਦੁਆਲੇ ਹੋ ਬੈਠੀ। ਇੱਧਰ ਨਾਲ ਆਈਆਂ ਤ੍ਰੀਮਤਾਂ ਡੌਰ ਭੌਰ ਜਿਹੀਆਂ ਹੋਈਆਂ ਬੰਤੋ ਨੂੰ ਵੇਖਣ ਲੱਗੀਆਂ, ਜਿਵੇਂ ਬੰਤੋ ਸਭ ਕੁਝ ਹੀ ਜਾਣਦੀ ਹੋਵੇ। ਮੈਥੋਂ ਕੀ ਪੁੱਛਣੀ ਏ ਚਾਚੀ, ਮੈਂ ਤਾਂ ਆਪ ਹੁਣ ਆਈ ਆਂ, ਇਹਨੂੰ ਪੁੱਛ ਜੋ ਸਾਹ ਸੁੱਤੀ ਬੈਠੀ ਏ। ਸਾਹ ਸੁੱਤਣ ਦੀ ਗੱਲ ਸੁਣ ਤਾਰੋ ਅਚਾਨਕ ਹੀ ਕਿਸੇ ਨਿੱਕੇ ਬੱਚੇ ਵਾਂਗੂ ਵਿਲਕਣ ਲੱਗ ਪਈ। ਬੰਤੋ ਨੇ ਜਦ ਉਸ ਨੂੰ ਆਪਣੇ ਕਲਾਵੇ ਵਿੱਚ ਲਿਆ ਤਾਂ ਤਾਰੋ ਨੇ ਹੋਰ ਵੀ ਘੁੱਟ ਕੇ ਉਸ ਨੂੰ ਜੱਫੀ ਪਾ ਲਈ। ਗੱਲ ਕੀ ਹੋਈ ਇਹ ਤੇ ਦੱਸ, ਬੰਤੋ ਨੇ ਜਿਵੇਂ ਪੁਚਕਾਰਦਿਆਂ ਜਿਹਾ ਕਿਹਾ। ਪਰ ਤਾਰੋ ਲਗਾਤਾਰ ਹੀ ਰੋਂਦੀ ਰਹੀ, ਜਿਵੇਂ ਉਸ ਅੰਦਰ ਕੁਝ ਟੁੱਟਦਾ ਚੱਲਿਆ ਜਾ ਰਿਹਾ ਹੋਵੇ। ਕੁਝ ਦੇਰ ਨੂੰ ਬੰਤੋ ਤਾਰੋ ਨੂੰ ਅੰਦਰ ਕਮਰੇ ਵਿੱਚ ਛੱਡ ਆਈ। ਬਾਹਰ ਆਈ ਤਾਂ ਦੇਖਿਆ ਕਿ ਤ੍ਰੀਮਤਾਂ ਇੱਕ ਦੂਜੀ ਨਾਲ ਮੂੰਹ ਨਾਲ ਮੂੰਹ ਜੋੜੀ ਗੱਲਾਂ ਪਈਆਂ ਕਰਨ। ਬੰਤੋ ਦਾ ਵਿਆਹ ਹੋਏ ਨੂੰ 15 ਸਾਲ ਬੀਤ ਚੁੱਕੇ ਸਨ। ਇਹਨਾਂ ਸਾਲਾਂ ਦਰਮਿਆਨ ਉਹਨਾਂ ਦੇ ਘਰ ਨਾਗਰ ਤੇ ਨਿੱਕਾ ਦੋ ਔਲਾਦਾਂ ਹੋਈਆਂ। ਜਨਮ ਵੇਲੇ ਤਾਂ ਦੋਵੇਂ ਜਵਾਕ ਪਿਓ ਤੇ ਗਏ ਲੱਗਦੇ ਸਨ, ਪਰ ਵਕਤ ਦੇ ਨਾਲ ਜਿਵੇਂ ਹੀ ਜਵਾਕ ਵਧਦੇ ਪਏ, ਦੋਵਾਂ ਦਾ ਰੰਗ ਰੂਪ ਆਪਣੀ ਮਾਂ ਤੇ ਜਾਣ ਲੱਗਾ। ਬੰਤੋ ਉਂਝ ਰੰਗ ਦੀ ਭਾਵੇਂ ਪੱਕੀ ਸੀ, ਪਰ ਨੈਣ ਨਕਸ਼ ਵਾਹਵਾ ਦਿਲਕਸ਼ ਸੀ ਉਹਦੇ। ਖਾਸ ਕਰ ਉਸ ਵੇਲੇ ਜਦੋਂ ਕੈਲਾ ਬੰਤੋ ਨੂੰ ਕਲਕੱਤੇ ਤੋਂ ਵਿਆਹ ਕੇ ਲਿਆਇਆ ਸੀ। ਕੈਲਾ ਆਪ ਡਰਾਈਵਰੀ ਕਰਦਾ ਸੀ ਤੇ ਨਿੱਤ ਉਸਦਾ ਦੂਰ-ਦੂਰ ਦੇ ਰੂਟਾਂ ਤੱਕ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ। ਵਿੱਚ ਜਿਹੇ ਉਸਦਾ ਬਿਹਾਰ ਆਉਣਾ ਜਾਣਾ ਖਾਸਾ ਹੀ ਵਧ ਗਿਆ। ਉਸ ਨੂੰ ਨਵਾਂ ਕੰਮ ਜੋ ਮਿਲ ਗਿਆ ਸੀ। ਹੁਣ ਆਏ ਦਿਨ ਉਸਦਾ ਪੰਜਾਬ ਤੋਂ ਬਿਹਾਰ ਤੱਕ ਦਾ ਗੇੜਾ ਵੱਜਦਾ ਸੀ। ਉਹ ਰੋਜ਼ ਸਵੇਰੇ ਤਿਆਰ ਹੋ ਕੇ ਗੱਡੀ ਨੂੰ ਧੋ ਲਿਸ਼ਕਾ ਕੇ ਮਾਲ ਚੁੱਕਣ ਚਲਾ ਜਾਂਦਾ। ਇਸ ਕੰਮ ਦੀ ਦੱਸ ਉਸ ਨੂੰ ਆਪਣੇ ਕਿਸੇ ਸਾਥੀ ਡਰਾਈਵਰ ਨੇ ਹੀ ਪਾਈ ਸੀ, ਜੋ ਆਪ ਬਿਹਾਰ ਤੋਂ ਸੀ ਅਤੇ ਪੰਜਾਬ ਕਦੇ ਕਦਾਈਂ ਹੀ ਗੇੜਾ ਮਾਰਦਾ ਸੀ। ਇਸ ਡਰਾਈਵਰ ਸਾਥੀ ਨੇ ਇੱਕ ਤਰ੍ਹਾਂ ਕੈਲੇ ਨੂੰ ਵਰਗਲਾ ਹੀ ਲਿਆ ਸੀ, ਕਿਉਂਕਿ ਕੈਲਾ ਬਿਨਾਂ ਕਿਸੇ ਕਿੰਤੂ ਪਰੰਤੂ ਦੇ ਪੰਜਾਬ ਤੋਂ ਬਿਹਾਰ ਜਾਣ ਲਈ ਰਾਜ਼ੀ ਹੋ ਚੱਲਿਆ ਸੀ। ਕਾਰਨ ਕਿ ਪੰਜਾਬ ਤੋਂ ਬਿਹਾਰ ਤੱਕ ਦੇ ਇੱਕ ਰੂਟ ਦੇ ਬਦਲੇ ਉਸ ਨੂੰ ਪੈਸੇ ਵੀ ਵਾਹਵਾ ਬਣ ਜਾਂਦੇ ਸਨ, ਸੋ ਉਸ ਨੂੰ ਆਪੱਤੀ ਵੀ ਕੋਈ ਨਹੀਂ ਸੀ।
ਸ਼ੁਰੂਆਤੀ ਕੁਝ ਮਹੀਨੇ ਤਾਂ ਕੈਲੇ ਦਾ ਕੰਮ ਵਧੀਆ ਚੱਲਦਾ ਰਿਹਾ। ਫਿਰ ਇੱਕ ਰਾਤ ਪੁਲਿਸ ਨੇ ਸ਼ੱਕ ਦੇ ਆਧਾਰ 'ਤੇ ਕੈਲੇ ਦੀ ਗੱਡੀ ਨੂੰ ਰੋਕ ਲਿਆ। ਗੱਡੀ ਦੀ ਚੈਕਿੰਗ ਹੋਈ ਤਾਂ ਗੱਡੀ ਵਿੱਚੋਂ ਅਫੀਮ ਦੀ ਇੱਕ ਚੰਗੀ ਖਾਸੀ ਖੇਪ ਨਿਕਲੀ। ਕੈਲੇ ਨੂੰ ਤਾਂ ਇਸ ਬਾਰੇ ਉੱਕਾ ਹੀ ਕੋਈ ਪਤਾ ਨਹੀਂ ਸੀ। ਉਹ ਤਾਂ ਬਸ ਮਾਲਕ ਦੇ ਕਹੇ ਮੁਤਾਬਿਕ ਮਾਲ ਢੋਂਦਾ ਚੱਲਿਆ ਆ ਰਿਹਾ ਸੀ। ਸੋ ਜਦ ਉਸ ਦੀ ਗੱਡੀ ਵਿੱਚੋਂ ਨਸ਼ਾ ਬਰਾਮਦ ਹੋਇਆ ਤਾਂ ਪੁਲਿਸ ਨੇ ਕੈਲੇ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕਰਨਾ ਚਾਹਿਆ। ਕੈਲਾ ਡਰ ਗਿਆ ਤੇ ਹਨੇਰੇ ਦੀ ਆੜ ਵਿੱਚ ਉੱਥੋਂ ਭੱਜਣ ਦੀ ਕਰਨ ਲੱਗਾ। ਭੱਜਦੇ ਭੱਜਦੇ ਉਹ ਇੱਕ ਐਸੀ ਥਾਂ ਆ ਕੇ ਅਟਕ ਗਿਆ ਜਿੱਥੋਂ ਅੱਗੇ ਵਧਣਾ ਮੁਮਕਿਨ ਨਹੀਂ ਸੀ। ਅਸਲ ਅੱਗੇ ਭੱਜਣ ਲਈ ਜ਼ਮੀਨ ਹੀ ਨਹੀਂ ਸੀ। ਇੱਧਰ ਪੁਲਿਸ ਦੇ ਸਿਪਾਹੀ ਕੈਲੇ ਦਾ ਪਿੱਛਾ ਕਰਦੇ ਉਸ ਥਾਂ ਪਹੁੰਚ ਚੁੱਕੇ ਸਨ, ਪਰ ਇਸ ਤੋਂ ਪਹਿਲਾਂ ਕਿ ਉਹ ਕੈਲੇ ਨੂੰ ਗ੍ਰਿਫਤਾਰ ਕਰ ਪਾਉਂਦੇ, ਕੈਲੇ ਨੇ ਅੱਖਾਂ ਮੀਟ ਡੂੰਘੀ ਖਾਈ ਵਿੱਚ ਛਾਲ ਮਾਰ ਦਿੱਤੀ। 6 ਮਹੀਨੇ ਕੈਲੇ ਦਾ ਕਿਤੋਂ ਕੋਈ ਥਹੁ ਪਤਾ ਨਾ ਲੱਗਾ। ਹੁਣ ਤਾਂ ਘਰਦਿਆਂ ਨੇ ਵੀ ਉਸਦੇ ਮੁੜਨ ਦੀ ਉਮੀਦ ਛੱਡ ਦਿੱਤੀ ਸੀ। ਪੁਲਿਸ ਵੀ ਪਿਛਲੇ 6 ਮਹੀਨਿਆਂ ਤੋਂ ਕੈਲੇ ਨੂੰ ਭਾਲਦੀ ਹੰਭ ਗਈ ਲੱਗਦੀ ਸੀ। ਅਖੀਰ ਪੁਲਿਸ ਨੇ ਵੀ ਮਾਮਲਾ ਰਫਾ-ਦਫਾ ਹੀ ਕਰ ਛੱਡਿਆ। ਕੇਸ ਦੀ ਫਾਈਲ ਬੰਦ ਹੋਣ ਦੇ ਇੱਕ ਮਹੀਨੇ ਮਗਰੋਂ ਕੈਲਾ ਪਤਾ ਨਹੀਂ ਕਿੱਥੋਂ ਪ੍ਰਗਟ ਹੋ ਗਿਆ। ਪਰ ਇਸ ਵਾਰੀ ਉਹ ਇਕੱਲਾ ਨਹੀਂ ਸੀ ਆਇਆ, ਸਗੋਂ ਉਸ ਨਾਲ ਇੱਕ ਜਨਾਨੀ ਵੀ ਸੀ, ਜਿਸ ਨੂੰ ਕਿ ਉਹ ਆਪਣੀ ਧਰਮ ਪਤਨੀ ਆਖ ਰਿਹਾ ਸੀ। ਉਸ ਵਕਤ ਕੈਲਾ ਬੜਾ ਹੀ ਬਦਲਿਆ ਬਦਲਿਆ ਲੱਗ ਰਿਹਾ ਸੀ। ਸਿਰ ਅਤੇ ਦਾੜ੍ਹੀ ਦੇ ਵਧੇ ਹੋਏ ਵਾਲਾਂ ਨੇ ਉਸ ਦੀ ਪੂਰੀ ਕਾਇਆ ਹੀ ਕਲਪ ਕਰਕੇ ਰੱਖ ਦਿੱਤੀ ਸੀ। "ਖੋਟ ਵੇ, ਆਹ ਕਾਲੋ ਜਿਹੀ ਕਿੱਧਰੋਂ ਚੁੱਕ ਲਿਆਇਆ? ਦੱਸ ਮੈਨੂੰ, ਕਿੱਥੇ ਖੇਹ ਖਾ ਕੇ ਆਇਆਂ?" ਉਸ ਦਿਨ ਕੈਲੇ ਦੀ ਬੁੜ੍ਹੀ ਨੇ ਖੂਬ ਤਮਾਸ਼ਾ ਕੀਤਾ ਸੀ। ਸਾਰਾ ਪਿੰਡ ਇਕੱਠਾ ਹੋਇਆ ਖੜ੍ਹਾ ਸੀ। ਲੋਕੀਂ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਬਣਾ ਰਹੇ ਸਨ। ਕੁਝ ਕੁ ਵਿੱਚ-ਵਿੱਚ ਦੰਦੀਆਂ ਵੀ ਕੱਢ ਰਹੇ ਸਨ। "ਆਹੋ, ਤਾਂ ਹੀ ਭੱਜ ਗਿਆ ਹੋਊ, ਕਾਲੋ ਜੋ ਵਿਆਹ ਕੇ ਲਿਆਉਣੀ ਹੋਣੀ ਸੀ।" ਲੋਕਾਂ ਨੇ ਗੱਲ ਹਾਸੇ ਵਿੱਚ ਪਾ ਦਿੱਤੀ, ਪਰ ਇਹ ਹਾਸਾ ਵਿਅੰਗ ਬਣ ਕੇ ਕੈਲੇ ਦੇ ਸੀਨੇ ਸੱਪ ਦੀ ਤਰ੍ਹਾਂ ਲੜਿਆ। "ਨਾ ਤੁਸੀਂ ਇੱਥੇ ਤਮਾਸ਼ਾ ਦੇਖਣ ਆਏ ਓ ਜਾਂ ਮੈਂ ਕੋਈ ਕਰਤੱਬ ਦਿਖਾ ਰਿਹਾਂ ਤੁਹਾਨੂੰ?" ਗੁੱਸੇ ਵਿੱਚ ਭਰੇ ਪੀਤੇ ਕੈਲੇ ਨੇ ਬਜ਼ੁਰਗਾਂ ਦਾ ਵੀ ਲਿਹਾਜ਼ ਨਾ ਕੀਤਾ। ਬੱਸ ਜੋ ਮੂੰਹ ਵਿੱਚ ਆਇਆ, ਇੱਕੋ ਸਾਹੇ ਬੋਲ ਗਿਆ, "ਕਰਤੱਬ ਤੋਂ ਵੀ ਘੱਟ ਨਹੀਂ।" ਮੁੜਵੇਂ ਪੈਰੀਂ ਵੀ ਲੋਕ ਮੂੰਹ ਦੇ ਨਾਲ ਮੂੰਹ ਜੋੜੀ ਗੱਲਾਂ ਕਰਦੇ ਰਹੇ। ਸਾਲ ਬਾਅਦ ਹੀ ਕੈਲੇ ਕਿਆਂ ਦੇ ਘਰ ਇੱਕ ਨਾਗਰ ਜੰਮ ਪਿਆ। ਕੈਲੇ ਨੇ ਮੁੰਡੇ ਜੰਮੇ ਦੀ ਖੂਬ ਖੁਸ਼ੀ ਮਨਾਈ। ਪੂਰੇ ਪਿੰਡ ਵਿੱਚ ਮਠਿਆਈਆਂ ਵੰਡੀਆਂ ਗਈਆਂ। ਮੁੰਡਾ ਵੇਖਣ ਆਏ ਲੋਕਾਂ ਦਾ ਤਾਂਤਾ ਲੱਗਿਆ ਰਿਹਾ, ਜਿਵੇਂ ਕੈਲੇ ਦੇ ਘਰ ਜਵਾਕ ਨਹੀਂ, ਸਗੋਂ ਬਲੂੰਗੜਾ ਜੰਮ ਪਿਆ ਹੋਵੇ।
ਮਰਦ ਤੇ ਬੁੜ੍ਹੀਆਂ ਵਧਾਈਆਂ ਦੇਣ ਲਈ ਆਏ, ਪਰ ਪਤਾ ਨਹੀਂ ਕਿਉਂ ਨੱਕ ਮੂੰਹ ਜਿਹਾ ਬਣਾਉਂਦੇ ਘਰੋਂ ਵਾਪਸ ਚਲੇ ਜਾਂਦੇ। ਨਹੀਂ, ਆਹ ਕੀ ਮੁੰਡਾ ਜੰਮਿਆ, ਕੌਣੀ ਜਿਹੀ ਮਾਂ ਤੇ ਕੋਲੇ ਜਿਹਾ ਜਵਾਕ। ਤ੍ਰੀਮਤਾਂ ਨੂੰ ਗਲੀ ਦੀ ਨੁੱਕਰੇ ਬਹਿ ਕੇ ਗੱਲਾਂ ਛੇੜਨ ਦਾ ਨਵਾਂ ਹੀ ਵਿਸ਼ਾ ਲੱਭ ਗਿਆ। ਹੁਣ ਤਾਂ ਸਗੋਂ ਆਏ ਦਿਨ ਸੱਥ ਵਿੱਚ ਵੀ ਇਹੀ ਗੱਲਾਂ ਹੋਣ ਲੱਗੀਆਂ। ਦੋ ਹੋਰ ਸਾਲਾਂ ਨੂੰ ਪਤਾ ਲੱਗਾ ਕਿ ਕੈਲੇ ਦੇ ਘਰ ਜੋੜੀ ਬਣ ਗਈ ਹੈ। ਆਉਂਦੇ ਸਾਲ ਨਾਗਰ ਤੇ ਨਿੱਕੇ ਦੀ ਲੋਹੜੀ ਕੀਤੀ ਗਈ। ਸਾਰੇ ਬਹੁਤ ਖੁਸ਼ ਸਨ। ਉਸੇ ਸਾਲ ਜਿੰਦੇ ਦੇ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ। ਉਸ ਵਕਤ ਜਿੰਦਾ ਸੁੱਖ ਨਾਲ ਭਰ ਜਵਾਨ ਸੀ। ਬਸ ਇੱਕੋ ਖਾਮੀ ਸੀ ਕਿ ਪਿਓ ਦਾ ਪੁੱਤ ਕੋਈ ਵੀ ਕੰਮ ਕਾਰ ਕਰਕੇ ਰਾਜ਼ੀ ਨਹੀਂ ਸੀ। ਬਾਪ ਦੀ ਬਣਾਈ ਜਾਇਦਾਦ 'ਤੇ ਬੁੱਲੇ ਲੁੱਟਦਾ ਸੀ। ਘਰ ਵਿੱਚ ਵੀ ਕਿਸੇ ਕਿਸਮ ਦੀ ਕੋਈ ਤੰਗੀ ਪੇਸ਼ੀ ਨਹੀਂ ਸੀ। ਖਾਣ ਨੂੰ ਖੁੱਲ੍ਹਾ, ਪਹਿਨਣ ਨੂੰ ਚੋਖਾ ਤੇ ਹੰਢਾਉਣ ਲਈ ਬੇਅੰਤ ਸੀ। ਪਰ ਕੱਲ੍ਹ ਕੀ ਹੋਣਾ, ਕੀਹਨੇ ਵੇਖਿਆ ਸੀ? ਹੋਣੀ ਦੀ ਐਸੀ ਮਾਰ ਇਸ ਪਰਿਵਾਰ 'ਤੇ ਪਈ ਕਿ ਦਿਨਾਂ ਵਿੱਚ ਹੀ ਘਰ ਦੀ ਕਾਇਆ ਕਲਪ ਹੋ ਕੇ ਰਹਿ ਗਈ। ਇਹ ਉਹ ਸਮਾਂ ਸੀ ਜਦ ਜਿੰਦੇ ਦਾ ਤਾਰੋ ਨਾਲ ਨਵਾਂ-ਨਵਾਂ ਵਿਆਹ ਹੋਇਆ ਸੀ। ਵਿਆਹ ਨੂੰ ਹਾਲੇ ਮਹੀਨਾ ਵੀ ਨਹੀਂ ਬੀਤਿਆ ਕਿ ਜਿੰਦੇ ਦਾ ਪਿਓ ਉਸਦੇ ਭਰਾਵਾਂ ਹੱਥੋਂ ਹੀ ਪਾਰ ਉਤਾਰਿਆ ਗਿਆ। ਮਸਲਾ ਜ਼ਮੀਨ ਜਾਇਦਾਦ ਦਾ ਹੀ ਸੀ। ਜਿੰਦੇ ਦਾ ਪਿਓ ਜ਼ਮੀਨ ਵੰਡਣੀ ਨਹੀਂ ਸੀ ਚਾਹੁੰਦਾ, ਕਿਉਂਕਿ ਭਰਾ ਕਿਹੜਾ ਉਸਦੇ ਆਪਣੇ ਸਕੇ ਸਨ। ਉਂਝ ਵੀ ਜੇ ਸਕੇ ਵੀ ਹੁੰਦੇ ਤਾਂ ਵੀ ਕਿਹੜਾ ਜਿੰਦੇ ਦੇ ਪਿਓ ਨੇ ਕਿਤੇ ਵੰਡੀ ਪੈਣ ਦੇਣੀ ਸੀ। ਇਹ ਸਾਰੀ ਜ਼ਮੀਨ ਜਾਇਦਾਦ ਜੋ ਅੱਜ ਉਸ ਦੇ ਨਾਵੇਂ ਸੀ, ਉਸਦੇ ਬਾਬੇ ਦਾਦੇ ਦੀ ਮਿਹਨਤ ਦੀ ਕਮਾਈ ਹੋਈ ਸੀ। ਹੁਣ ਇਸ ਨੂੰ ਆਪਣੇ ਲਾਲਚੀ ਭਰਾਵਾਂ ਦੇ ਲੇਖੇ ਲਾ ਕੇ ਉਹ ਆਪਣੇ ਬਾਬੇ ਦਾਦੇ ਦਾ ਦੋਸ਼ੀ ਨਹੀਂ ਸੀ ਕਹਾਉਣਾ ਚਾਹੁੰਦਾ। ਜਿੱਥੇ ਜਿੰਦੇ ਦਾ ਪਿਓ ਆਪ ਸੁਭਾਅ ਪੱਖੋਂ ਕੰਮੀ ਸੀ, ਉੱਥੇ ਉਸਦਾ ਪੁੱਤ ਜਿੰਦਾ ਵਿਹਲੇ ਬਹਿ ਕੇ ਖਾਣ ਵਾਲਿਆਂ ਵਿੱਚੋਂ ਸੀ। ਉਹ ਕਈ ਵੇਰਾਂ ਆਪਣੇ ਪੁੱਤ ਨੂੰ ਸਮਝਾ ਚੁੱਕਾ ਸੀ, ਪੁੱਤ, ਐਦਾਂ ਵਿਹਲੇ ਬੈਠਿਆਂ ਤਾਂ ਖੂਹ ਵੀ ਨਿਖੁੱਟ ਜਾਂਦੇ ਨੇ, ਪਰ ਜਿੰਦੇ ਦੇ ਕੰਨ 'ਤੇ ਜੂੰ ਨਹੀਂ ਸੀ ਸਰਕਦੀ। ਜਿੰਦੇ ਦੇ ਪਿਓ ਦੀ ਆਪਣੇ ਭਰਾਵਾਂ ਨਾਲ ਜੋ ਵੀ ਲਾਗ ਡਾਟ ਸੀ, ਉਸ ਦੀ ਭਾਫ਼ ਕਦੇ ਵੀ ਉਸਨੇ ਬਾਹਰ ਨਹੀਂ ਸੀ ਕੱਢੀ। ਜੇ ਕੱਢੀ ਹੁੰਦੀ ਤਾਂ ਖੌਰੇ ਜਿੰਦੇ ਨੂੰ ਵੀ ਕੋਈ ਮੱਤ ਆ ਜਾਂਦੀ। ਉਹਦੇ ਭਾਣੇ ਤਾਂ ਉਹਦਾ ਬਾਪੂ ਐਵੇਂ ਫਿਕਰ ਕਰਦਾ ਸੀ। ਰੱਬ ਦਾ ਦਿੱਤਾ ਸਭ ਕੁਝ ਸੀ ਤੇ ਉਹ ਤਾਂ ਤਾਂ ਵੀ ਮਰੂ ਮਰੂ ਕਰਦਾ ਪਿਆ ਸੀ। ਫਿਰ ਜਿਸ ਦਿਨ ਜਿੰਦੇ ਦਾ ਪਿਓ ਆਪਣੇ ਹੀ ਭਰਾਵਾਂ ਹੱਥੋਂ ਵੱਢਿਆ ਗਿਆ ਸੀ, ਉਸ ਦਿਨ ਕਿਸੇ ਨੂੰ ਕੰਨੋਂ ਕੰਨ ਵੀ ਜਿੰਦੇ ਦੇ ਪਿਓ ਦੇ ਮਰਨ ਦੀ ਖ਼ਬਰ ਨਹੀਂ ਸੀ ਹੋਈ। ਇਹ ਤਾਂ ਸ਼ਾਮੀਂ ਕਿਸੇ ਨੇ ਪਿੰਡੋਂ ਪਰਲੇ ਖੂਹ ਵਿੱਚੋਂ ਬੋ ਆਉਣ ਦੀ ਸ਼ਿਕਾਇਤ ਕੀਤੀ ਤਾਂ ਜਾ ਕੇ ਕਿਤੇ ਜਿੰਦੇ ਦੇ ਪਿਓ ਦੀ ਮੌਤ ਦਾ ਭੇਤ ਖੁੱਲ੍ਹਿਆ। ਲਾਸ਼ ਪੂਰੀ ਤਰ੍ਹਾਂ ਲਹੂ ਲੁਹਾਨ ਹੋਈ ਪਈ ਸੀ। ਕੱਟੀਆਂ ਹੋਈਆਂ ਲੱਤਾਂ ਬਾਹਾਂ ਕਿੱਧਰ ਦੀਆਂ ਕਿੱਧਰ ਤੁਰੀਆਂ ਫਿਰਦੀਆਂ ਸਨ। ਜਿਸਮ ਪੂਰੀ ਤਰ੍ਹਾਂ ਵਾਰ ਦੇ ਨਿਸ਼ਾਨਾਂ ਦੇ ਨਾਲ ਵਿੰਨ੍ਹਿਆ ਪਿਆ ਸੀ। ਥਾਂ-ਥਾਂ ਡੂੰਘੇ ਫੱਟਾਂ ਦੇ ਨਿਸ਼ਾਨ ਸਨ।
ਮੂੰਹ ਦੀ ਵੀ ਇੰਨੀ ਬੁਰੀ ਹਾਲਤ ਹੋਈ ਪਈ ਸੀ ਕਿ ਜਿੰਦੇ ਦਾ ਪਿਓ ਪਹਿਲੀ ਨਜ਼ਰੇ ਤਾਂ ਪਹਿਚਾਣਿਆ ਹੀ ਨਹੀਂ ਜਾ ਸਕਦਾ ਸੀ। ਇਹ ਤਾਂ ਉਸਦੇ ਗਲ ਪਾਇਆ ਤਬੀਤ ਬੋਲ ਪਿਆ, ਵਰਨਾ ਲੋਕਾਂ ਨੇ ਤਾਂ ਬਿਨਾਂ ਪਛਾਣ ਹੀ ਲਾਸ਼ ਨੂੰ ਲਾਂਬੂ ਲਾ ਛੱਡਣਾ ਸੀ। ਜਿੰਦੇ ਦੇ ਪਿਓ ਦੀ ਮੌਤ ਤੋਂ ਬਾਅਦ ਘਰ ਵਿੱਚ ਸ਼ਾਂਤੀ ਨਹੀਂ, ਸਗੋਂ ਕੋਹਰਾਮ ਮੱਚ ਗਿਆ ਸੀ। ਜਿੰਦੇ ਦੇ ਚਾਚੇ ਤਾਇਆਂ ਨੇ ਜ਼ਬਰਦਸਤੀ ਉਹਨਾਂ ਦੀ ਜ਼ਮੀਨ 'ਤੇ ਕਬਜ਼ਾ ਕਰ ਲਿਆ। ਜਦ ਜਿੰਦੇ ਨੇ ਇਸ ਵਧੀਕੀ ਦੇ ਵਿਰੁੱਧ ਕੇਸ ਕੀਤਾ ਤਾਂ ਜਿੰਦੇ ਹੋਰਾਂ ਦਾ ਆਪਣਾ ਰਹਿੰਦਾ ਸਰਦਾ ਵੀ ਜਾਂਦਾ ਰਿਹਾ। ਵਕੀਲ ਦੀ ਫੀਸ ਤੇ ਨਿੱਤ ਦੇ ਆਉਣ ਜਾਣ ਦੇ ਖਰਚਿਆਂ ਨੇ ਦਿਨਾਂ ਵਿੱਚ ਹੀ ਜਿੰਦੇ ਹੋਰਾਂ ਨੂੰ ਕੱਖੋਂ ਹੌਲੇ ਕਰ ਦਿੱਤਾ। ਇਸ ਦਰਮਿਆਨ ਜਿੰਦੇ ਨੂੰ ਪਤਾ ਲੱਗਾ ਕਿ ਉਸ ਦੇ ਪਿਓ ਦੀ ਜ਼ਮੀਨ ਕਿਸ ਤਰੀਕੇ ਧੋਖੇ ਨਾਲ ਹੜੱਪ ਲਈ ਗਈ ਸੀ। ਜਿੰਦੇ ਦੇ ਚਾਚੇ ਤਾਇਆਂ ਨੇ ਉਸ ਦੇ ਪਿਓ ਦਾ ਕਤਲ ਕਰਨ ਤੋਂ ਪਹਿਲਾਂ ਜ਼ਮੀਨ ਦੇ ਕਾਗਜ਼ਾਂ 'ਤੇ ਉਸ ਦਾ ਅੰਗੂਠਾ ਲਵਾ ਲਿਆ ਸੀ ਤੇ ਮਗਰੋਂ ਉਸ ਨੂੰ ਵੱਢ ਟੁੱਕ ਕੇ ਉਸ ਦੀ ਅਲਖ ਮੁਕਾ ਦਿੱਤੀ ਸੀ। ਵਿਚਾਰਾ ਕਿੰਨਾ ਤੜਫਿਆ ਸੀ ਉਸ ਦਿਨ, ਪਰ ਇਹਨਾਂ ਜ਼ਾਲਮਾਂ ਦੇ ਮੂੰਹੋਂ ਜ਼ਰਾ ਵੀ ਆਹ ਨਹੀਂ ਸੀ ਨਿਕਲੀ। ਜਿੰਦੇ ਨੂੰ ਸੱਚਾਈ ਦਾ ਪਤਾ ਲੱਗਣ 'ਤੇ ਜਿਸ ਦਿਨ ਉਹ ਸਰਕਾਰੀ ਦਰਬਾਰੇ ਪਹੁੰਚ ਕਰਨ ਗਿਆ, ਉਸਦੇ ਚਾਚਿਆਂ ਤਾਇਆਂ ਦੇ ਭਰਾਵਾਂ ਨੂੰ ਇਸ ਦੀ ਭਿਣਕ ਲੱਗ ਗਈ। ਉਹਨਾਂ ਰਾਹ ਵਿੱਚ ਹੀ ਜਿੰਦੇ ਨੂੰ ਘੇਰ ਲਿਆ ਤੇ ਉਸ ਨੂੰ ਖੂਬ ਡਰਾਇਆ ਧਮਕਾਇਆ, "ਖਬਰਦਾਰ ਜੇ ਇੱਕ ਵੀ ਕਦਮ ਅੱਗੇ ਵਧਾਇਆ ਤੇ ਜਿੰਨੀ ਪੈਰੀਂ ਆਇਆਂ ਉਨੀ ਪੈਰੀਂ ਮੁੜ ਜਾ, ਵਰਨਾ ਇੱਥੇ ਹੀ ਡੱਕਰੇ ਕਰ ਦਿਆਂਗੇ ਤੇ ਮੌਤ ਪਿੱਛੋਂ ਤਾਂ ਲਾਸ਼ ਦੀ ਮੁਸ਼ਕ ਵੀ ਨਹੀਂ ਆਉਣੀ।" ਜਿੰਦੇ ਦੇ ਭਰਾਵਾਂ ਦਾ ਇਸ਼ਾਰਾ ਜਿੰਦੇ ਦੇ ਪਿਓ ਵੱਲ ਸੀ। ਉਸ ਦਿਨ ਜਿੰਦਾ ਇੰਨਾ ਘਬਰਾ ਗਿਆ ਸੀ ਕਿ ਮੁੜ ਕੇ ਇੱਕ ਪੂਰਾ ਮਹੀਨਾ ਘਰੋਂ ਬਾਹਰ ਨਹੀਂ ਸੀ ਨਿਕਲਿਆ। ਮਾਂ ਨੇ ਬਥੇਰਾ ਜ਼ੋਰ ਲਾਇਆ ਕਿ ਜਾ ਕੇ ਕਿਧਰੇ ਸ਼ਿਕਾਇਤ ਕਰ ਆ, ਕਿਤੇ ਕੋਈ ਅਰਜ਼ੀ ਹੀ ਪਾ ਆ, ਪਰ ਜਿੰਦਾ ਹੁਣ ਘਰੋਂ ਪੈਰ ਬਾਹਰ ਕੱਢਣ ਨੂੰ ਵੀ ਰਾਜ਼ੀ ਨਹੀਂ ਸੀ। ਉੱਧਰ ਜਦ ਕੋਰਟ ਵਿੱਚ ਉਸ ਦੀ ਪੇਸ਼ੀ ਦੀ ਵਾਰੀ ਆਈ ਤਾਂ ਪਹਿਲੀ ਪੇਸ਼ੀ ਵੇਲੇ ਹੀ ਜਿੰਦਾ ਗੈਰ ਹਾਜ਼ਰ ਮਿਲਿਆ। ਕੋਈ ਸਬੂਤ ਜਾਂ ਗਵਾਹ ਉਸ ਦੇ ਵੱਲ ਦਾ ਨਾ ਹੋਣ ਕਰਕੇ ਕੇਸ ਵਿਰੋਧੀਆਂ ਦੇ ਧੱਕੇ ਚੜ੍ਹ ਗਿਆ ਤੇ ਆਖਰ ਨੂੰ ਫੈਸਲਾ ਉਹਨਾਂ ਦੇ ਹੀ ਹਿੱਤ ਵਿੱਚ ਹੋਇਆ। ਮਗਰੋਂ ਕੇਸ ਵੀ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਕੇਸ ਬੰਦ ਹੋਣ ਦੇ 3 ਮਹੀਨਿਆਂ ਮਗਰੋਂ ਤਾਰੋ ਗਈ ਸੀ ਥਾਣੇ ਵਿੱਚ ਰਪਟ ਲਿਖਾਉਣ, ਪਰ ਉਹਨੂੰ ਕੀ ਪਤਾ ਸੀ ਕਿ ਕੁੱਤੀ ਤਾਂ ਪਹਿਲਾਂ ਹੀ ਚੋਰਾਂ ਨਾਲ ਰਲੀ ਪਈ ਸੀ। "ਤੁਸੀਂ ਥੋੜ੍ਹੀ ਦੇਰ ਠਹਿਰੋ, ਲਿਖ ਦਿੰਨੇ ਆਂ ਰਿਪੋਰਟ," ਆਖ ਕੇ ਥਾਣੇਦਾਰ ਨੇ ਓਹਲੇ ਜਿਹੇ ਵਿੱਚ ਜਾ ਕੇ ਜੱਗੀ ਨੂੰ ਤੁਰੰਤ ਹੀ ਫੋਨ ਖੜਕਾ ਦਿੱਤਾ। ਜੱਗੀ ਜਿੰਦੇ ਦੇ ਚਾਚੇ ਦਾ ਮੁੰਡਾ ਸੀ, ਬੜਾ ਹੀ ਅੜਬ ਸੁਭਾਅ ਸੀ ਉਹਦਾ। ਉਹਨੇ ਥਾਣੇਦਾਰ ਨੂੰ ਪਹਿਲਾਂ ਹੀ ਤਾੜ ਰੱਖਿਆ ਸੀ ਕਿ ਜਿੰਦੇ ਦਿਆਂ ਦੇ ਘਰ ਵਿੱਚੋਂ ਕੋਈ ਵੀ ਆਵੇ, ਪਹਿਲੀ ਇਤਲਾਹ ਉਸ ਨੂੰ ਹੀ ਹੋਣੀ ਚਾਹੀਦੀ ਹੈ।
ਫਿਰ ਜਦੋਂ ਜੱਗੀ ਥਾਣੇ ਆਇਆ ਤਾਂ ਉਸਨੇ ਤਾਰੋ ਨੂੰ ਇਕੱਲੀ ਬੈਠੀ ਨੂੰ ਵੇਖਿਆ। ਮੁੜ ਕੇ ਨਾਲ ਤਰਬਤਰ ਹੋਈ ਸੋਹਣੀ ਸੁਨੱਖੀ ਤਾਰੋ। ਪਲੋ ਪਲੀ ਹੀ ਜੱਗੀ ਦੀ ਨਜ਼ਰ ਤਾਰੋ ਨੂੰ ਲੈ ਕੇ ਬਦਲ ਗਈ। ਹੁਣ ਉਹ ਹਰ ਹੀਲੇ ਉਸ ਨੂੰ ਪ੍ਰਾਪਤ ਕਰਨ ਦੀਆਂ ਵਿਉਂਤਾਂ ਬਣਾਉਣ ਲੱਗਾ। ਭਾਬੀ, ਤੂੰ ਇੱਥੇ? ਬੀਬਾ ਜਿਹਾ ਬਣਦਿਆਂ ਜੱਗੀ ਨੇ ਝੁੱਕ ਕੇ ਤਾਰੋ ਨੂੰ ਸਤਿ ਸ੍ਰੀ ਅਕਾਲ ਬੁਲਾਈ। ਓਪਰੇ ਬੰਦੇ ਨੂੰ ਸਾਹਮਣੇ ਖੜ੍ਹਾ ਵੇਖ ਕੇ ਪਹਿਲਾਂ ਤਾਂ ਤਾਰੋ ਡਰ ਜਿਹੀ ਗਈ, ਕਿਉਂਕਿ ਉਸਨੇ ਜੱਗੀ ਨੂੰ ਪਹਿਲਾਂ ਕਦੇ ਨਹੀਂ ਸੀ ਵੇਖਿਆ। ਪਰ ਫਿਰ ਖੁਦ ਨੂੰ ਸੰਭਾਲਦੀ ਹੋਈ ਆਖਣ ਲੱਗੀ, ਜੀ ਤੁਸੀਂ ਕੌਣ? ਮੈਂ ਪਹਿਚਾਣਿਆ ਨਹੀਂ। ਭਾਬੀ, ਮੈਂ ਜੱਗੀ। ਚਲੋ ਇਹ ਸਭ ਛੱਡੋ, ਆਓ ਮੈਂ ਤੁਹਾਨੂੰ ਘਰੇ ਲੈ ਚੱਲਾਂ। ਜੱਗੀ ਨੇ ਅੰਤਾਂ ਦਾ ਅਪਣੱਤ ਵਿਖਾਉਂਦਿਆਂ ਆਖਿਆ। ਨਹੀਂ ਨਹੀਂ, ਦਰਅਸਲ ਮੈਂ ਇੱਥੇ ਰਿਪੋਰਟ ਲਿਖਵਾਉਣ ਆਈ ਹਾਂ। ਬਿਨਾਂ ਰਿਪੋਰਟ ਲਿਖਵਾਏ ਮੈਂ ਇੱਥੋਂ ਕਿਤੇ ਵੀ ਨਹੀਂ ਜਾਣਾ। ਆਪਣੀ ਕਹੀ ਗੱਲ ਤੇ ਤਾਰੋ ਅਡਿੱਗ ਸੀ। ਭਾਬੀ, ਤੁਸੀਂ ਚਲੋ ਤਾਂ ਸਹੀ, ਰਿਪੋਰਟ ਮੈਂ ਆਪੇ ਲਿਖਵਾ ਦਊਂ ਆ ਕੇ, ਐਵੇਂ ਇੱਥੇ ਗਰਮੀ ਵਿੱਚ ਬੈਠੇ ਪਰੇਸ਼ਾਨ ਹੋਵੋਗੇ। ਜੱਗੀ ਵੀ ਮੂਹਰੋਂ ਬੇਜ਼ਿੱਦ ਹੋਇਆ ਖੜ੍ਹਾ ਸੀ। ਉਸਨੇ ਤਾਰੋ ਦੀ ਬਾਂਹ ਫੜ ਕੇ ਧੱਕੇ ਨਾਲ ਉਸ ਨੂੰ ਕੁਰਸੀ ਤੋਂ ਉਠਾ ਲਿਆ ਤੇ ਆਪਣੇ ਨਾਲ ਬਾਹਰ ਗੱਡੀ ਤੱਕ ਲੈ ਆਇਆ। ਮੈਂ ਕਿਹਾ ਨਾ, ਮੈਂ ਕਿਤੇ ਨਹੀਂ ਜਾਣਾ। ਤਾਰੋ ਯਕਦਮ ਜਿਵੇਂ ਚੀਕੀ ਸੀ, ਪਰ ਉਸ ਦੀ ਮਦਦ ਕਰਨ ਵਾਲਾ ਜਾਂ ਜੱਗੀ ਨੂੰ ਰੋਕਣ ਵਾਲਾ ਇੱਕ ਵੀ ਸ਼ਖਸ ਉੱਥੇ ਮੌਜੂਦ ਨਹੀਂ ਸੀ। ਸਭ ਸਿਰਫ ਮੂਕ ਦਰਸ਼ਕ ਬਣੇ ਖੜ੍ਹੇ ਸੀ। ਚੱਲ ਬਹਿ ਜਾ ਚੁੱਪਚਾਪ, ਬਹੁਤੇ ਨਖਰੇ ਜਿਹੇ ਨਾ ਕਰ। ਜੱਗੀ ਦਾ ਲਹਿਜਾ ਇੱਕੋ ਪਲ ਵਿੱਚ ਹੀ ਬਦਲ ਗਿਆ। ਉਸਨੇ ਕਾਰ ਦੀ ਤਾਕੀ ਖੋਲ੍ਹ ਕੇ ਤਾਰੋ ਨੂੰ ਵਿੱਚ ਧੱਕਾ ਦੇ ਦਿੱਤਾ ਤੇ ਆਪ ਕਾਰ ਦੀ ਡਰਾਈਵਿੰਗ ਸੀਟ ਤੇ ਜਾ ਬੈਠਾ। ਕਾਰ ਸਟਾਰਟ ਹੋਈ ਤਾਂ ਤਾਰੋ ਉੱਚੀ ਉੱਚੀ ਚੀਕਾਂ ਮਾਰਨ ਲੱਗੀ। ਜੱਗੀ ਨੇ ਉਸੇ ਵਕਤ ਆਪਣੀ ਜੇਬ ਵਿੱਚੋਂ ਰੁਮਾਲ ਕੱਢ ਕੇ ਤਾਰੋ ਦੇ ਮੂੰਹ ਵਿੱਚ ਥੁੰਨ ਦਿੱਤਾ। ਮਗਰੋਂ ਉਸਨੇ ਕੋਈ ਨਸ਼ੀਲੀ ਦਵਾਈ ਸੁੰਘਾ ਕੇ ਤਾਰੋ ਨੂੰ ਬੇਹੋਸ਼ ਕਰ ਦਿੱਤਾ ਤੇ ਇਸੇ ਹਾਲਤ ਵਿੱਚ ਉਸਨੂੰ ਆਬਾਦੀ ਤੋਂ ਬਾਹਰ ਕਿਸੇ ਸੁੰਨਸਾਨ ਥਾਂ ਤੇ ਲੈ ਗਿਆ। ਤਾਰੋ ਨੂੰ ਜਦ ਹੋਸ਼ ਆਈ ਤਾਂ ਉਹ ਕਿਸੇ ਸੜਕ ਕਿਨਾਰੇ ਝਾੜੀਆਂ ਵਿੱਚ ਡਿੱਗੀ ਪਈ ਸੀ। ਉਸਦੇ ਕੱਪੜੇ ਵੀ ਪੂਰੀ ਤਰ੍ਹਾਂ ਅਸਤ-ਵਿਅਸਤ ਹੋ ਚੁੱਕੇ ਸਨ। ਤਾਰੋ ਦੇ ਜਿਸਮ ਵਿੱਚੋਂ ਨੁੱਚੜ ਰਹੇ ਲਹੂ ਨੇ ਹੁਣ ਤੱਕ ਦੀ ਬੀਤੀ ਸਾਰੀ ਕਹਾਣੀ ਉਸਨੂੰ ਜ਼ੁਬਾਨੀ ਬਿਆਨ ਕਰ ਦਿੱਤੀ ਸੀ। ਉਹ ਉੱਠੀ ਤਾਂ ਉਸਦਾ ਅੰਗ-ਅੰਗ ਦਰਦ ਕਰ ਰਿਹਾ ਸੀ। ਸਰੀਰ ਵਿੱਚ ਜਿਵੇਂ ਜਾਨ ਹੀ ਨਹੀਂ ਰਹੀ ਸੀ। ਉਸਨੇ ਸੀਨੇ ਤੇ ਹੱਥ ਫੇਰਿਆ, ਲੱਗਿਆ ਜਿਵੇਂ ਚੱਕ ਦੇ ਅਣਗਿਣਤ ਨਿਸ਼ਾਨ। ਪਾਟੇ ਕੱਪੜਿਆਂ ਵਿੱਚ ਖੁਦ ਨੂੰ ਘਸੀਟਦੀ ਹੋਈ ਉਹ ਕਿਵੇਂ ਨਾ ਕਿਵੇਂ ਸੜਕ ਤੱਕ ਪਹੁੰਚੀ। ਮਦਦ ਲਈ ਹੱਥ ਦਾ ਇਸ਼ਾਰਾ ਕਰਨਾ ਚਾਹਿਆ, ਪਰ ਬਾਂਹ ਅੱਧਾ ਜਿੰਨਾ ਉੱਠ ਕੇ ਹੀ ਜ਼ਮੀਨ ਤੇ ਆ ਡਿੱਗੀ।
ਕੋਈ 5 ਜਾਂ 7 ਕੁ ਮਿੰਟਾਂ ਮਗਰੋਂ ਸੜਕ ਦੇ ਸੱਜੇ ਪਾਸਿਓਂ ਇੱਕ ਮੋਟਰਸਾਈਕਲ ਆਉਂਦਾ ਨਜ਼ਰ ਆਇਆ। ਇਹ ਬੰਦਾ ਜਿੰਦੇ ਕਿਆਂ ਦੇ ਪਿੰਡ ਦਾ ਹੀ ਸੀ। ਉਸਨੇ ਤਾਰੋ ਨੂੰ ਪਛਾਣ ਲਿਆ ਤੇ ਉਸ ਨੂੰ ਆਪਣੇ ਨਾਲ ਪਿੰਡ ਲੈ ਗਿਆ। ਤਾਰੋ ਇਸ ਵਕਤ ਕਿਸੇ ਨੂੰ ਵੀ ਕੁਝ ਦੱਸਣ ਦੀ ਸਥਿਤੀ ਵਿੱਚ ਨਹੀਂ ਸੀ। ਅਗਲੀ ਸਵੇਰ ਉਸ ਨੂੰ ਹਸਪਤਾਲ ਲਿਜਾਇਆ ਗਿਆ। ਕੀ ਗੱਲ ਡਾਕਟਰ ਸਾਹਿਬ, ਸਭ ਠੀਕ ਤੇ ਹੈ ਨਾ? ਜਿੰਦੇ ਨੇ ਡਾਕਟਰ ਦੇ ਮੱਥੇ ਦੀਆਂ ਤਿਉੜੀਆਂ ਤਾੜਦਿਆਂ ਪੁੱਛਿਆ। ਉਸ ਨੂੰ ਡਰ ਸੀ ਕਿ ਕਿਤੇ ਕੋਈ ਅਣਹੋਣੀ ਨਾ ਵਾਪਰ ਗਈ ਹੋਵੇ। ਹਾਂਜੀ, ਸਭ ਠੀਕ ਹੈ, ਸਭ ਜਾਓ, ਲੈ ਜਾਓ ਇਹਨੂੰ ਘਰੇ। ਲੜਖੜਾਉਂਦੀ ਜ਼ੁਬਾਨ ਨਾਲ ਮੱਥੇ ਦਾ ਮੁੜ੍ਹਕਾ ਪੂੰਝਦਿਆਂ ਡਾਕਟਰ ਸਾਹਿਬ ਨੇ ਜਵਾਬ ਦਿੱਤਾ, ਜਦ ਕਿ ਅਸਲੀਅਤ ਉਹ ਨਹੀਂ ਸੀ ਜੋ ਉਹ ਜ਼ਾਹਰ ਕਰ ਰਿਹਾ ਸੀ। ਕੁਵਕਤ ਦੀ ਇਸ ਘੜੀ ਦੇ ਇੱਕ ਸਾਲ ਮਗਰੋਂ ਜਦ ਵੀ ਜਿੰਦੇ ਦਾ ਸਾਰਾ ਟੱਬਰ ਜਿਵੇਂ ਵਿਲਕਦਾ ਹੀ ਰਿਹਾ। ਸਮੇਂ ਦੀ ਮਾਰ ਤੇ ਘਰ ਦਾ ਤੋਰੀ ਫੁਲਕਾ ਚਲਾਉਣ ਦੇ ਆਹਰ ਨੇ ਜਿੰਦੇ ਵਰਗੇ ਵਿਹਲੜ ਬੰਦੇ ਨੂੰ ਵੀ ਕੰਮੀ ਬਣਾ ਛੱਡਿਆ। ਕਿੱਥੇ ਕੱਲ੍ਹ ਤੱਕ ਜੋ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ ਸੀ, ਅੱਜ ਐਸ਼ ਛੱਡ ਆਰਾਮ ਲਈ ਵੀ ਤਰਸਿਆ ਪਿਆ ਸੀ। ਰਹੀ ਗੱਲ ਜਿੰਦੇ ਦੀ ਮਾਂ ਦੀ, ਤਾਂ ਉਹ ਤਾਂ ਉਸ ਇੱਕ ਸਾਲ ਵਿੱਚ ਹੀ ਤਿਲ-ਤਿਲ ਕਰਦੀ ਮਰ ਖੱਪ ਗਈ ਸੀ, ਜਦ ਕਿ ਤਾਰੋ, ਉਹ ਤਾਂ ਲੱਗਦਾ ਓਦਣ ਦੀ ਹੀ ਲਾਸ਼ ਬਣੀ ਪਈ ਸੀ। ਉਸ ਨੂੰ ਹੋਰਾਂ ਦੀ ਤਾਂ ਕੀ, ਆਪਣੀ ਵੀ ਕੋਈ ਸੁੱਧ-ਬੁੱਧ ਨਹੀਂ ਸੀ ਰਹੀ। ਅਸਲ ਖੁਦ ਨਾਲ ਹੋਈ ਜ਼ੋਰ ਜ਼ਬਰਦਸਤੀ ਨੇ ਉਸ ਨੂੰ ਸਰੀਰਕ ਹੀ ਨਹੀਂ ਸਗੋਂ ਮਾਨਸਿਕ ਜ਼ਖਮ ਵੀ ਦੇ ਛੱਡੇ ਸਨ ਤੇ ਇਹ ਜ਼ਖਮ ਨਾ ਕੇਵਲ ਡੂੰਘੇ ਸਨ ਸਗੋਂ ਨਾਸੂਰ ਬਣੇ ਰਿਸਦੇ ਵੀ ਰਹੇ। ਤਾਂਹੀਓਂ ਤਾਂ ਇੱਕ ਪੂਰਾ ਸਾਲ ਬੀਤ ਜਾਣ 'ਤੇ ਵੀ ਤਾਰੋ ਇਸ ਸਦਮੇ ਤੋਂ ਉੱਭਰ ਨਹੀਂ ਸੀ ਪਾਈ। 1.5 ਸਾਲ ਮਗਰੋਂ ਤਾਰੋ ਦੀ ਭੈਣ ਦੇ ਘਰ ਇੱਕ ਨੰਨ੍ਹੀ ਪਰੀ ਨੇ ਜਨਮ ਲਿਆ। ਨਾਂ ਉਸਦਾ ਤਾਰੋ ਨੇ ਹੀ ਰੱਖਿਆ, ਮਹਿਕ। ਤਾਰੋ ਦੇ ਪਰਿਵਾਰ ਵਿੱਚੋਂ ਇਕੱਲੀ ਉਸਦੀ ਭੈਣ ਰਿੰਮੀ ਹੀ ਸ਼ਹਿਰ ਰਿਹਾ ਕਰਦੀ ਸੀ। ਜਦ ਉਸਦਾ ਵਿਆਹ ਹੋਇਆ ਤਾਂ ਇਹ ਦੋਵੇਂ ਮੀਆਂ ਬੀਵੀ ਪੱਕੇ ਤੌਰ 'ਤੇ ਸ਼ਹਿਰ ਦੇ ਵਾਸੀ ਬਣ ਗਏ, ਜਦ ਕਿ ਰਿੰਮੀ ਦੇ ਸੱਸ ਸਹੁਰੇ ਹਾਲੇ ਵੀ ਪਿੰਡ ਵਿੱਚ ਹੀ ਰਹਿੰਦੇ ਸਨ। ਰਿੰਮੀ ਦਾ ਪਤੀ ਸੁਖਦੇਵ ਸ਼ਹਿਰ ਕਿਸੇ ਪ੍ਰਾਈਵੇਟ ਫਰਮ ਵਿੱਚ ਕੰਮ ਕਰਦਾ ਸੀ। ਕੰਮ ਕਰਕੇ ਹੀ ਉਸਨੇ ਸ਼ਹਿਰ ਵਿੱਚ ਮਕਾਨ ਕਿਰਾਏ 'ਤੇ ਲੈ ਰੱਖਿਆ ਸੀ। ਮਗਰੋਂ ਰਿੰਮੀ ਨਾਲ ਜਦ ਉਸਦਾ ਵਿਆਹ ਹੋਇਆ ਤਾਂ ਉਹਨਾਂ ਸ਼ਹਿਰ ਵਿੱਚ ਕਿਰਾਏ ਦੇ ਮਕਾਨ ਨਾਲੋਂ ਆਪਣੀ ਪੱਕੀ ਰਿਹਾਇਸ਼ ਬਣਾ ਲਈ। 1.5 ਸਾਲ ਮਗਰੋਂ ਜਦ ਸੁਖਦੇਵ ਦੇ ਘਰ ਧੀ ਨੇ ਜਨਮ ਲਿਆ ਤਾਂ ਨਾਲ ਹੀ ਉਸ ਦੀ ਤਰੱਕੀ ਵੀ ਹੋ ਗਈ। ਇਸ ਤਰੱਕੀ ਦੇ ਬਦਲੇ ਉਸ ਨੂੰ ਇਟਲੀ ਜਾ ਕੇ ਫਰਮ ਦਾ ਕੰਮ ਸੰਭਾਲਣ ਦਾ ਮੌਕਾ ਮਿਲਿਆ। ਸੁਖਦੇਵ ਆਪਣੀ ਇਸ ਤਰੱਕੀ ਨਾਲ ਬਹੁਤ ਖੁਸ਼ ਹੋਇਆ। ਹੁਣ ਤਾਂ ਉਹ ਆਪਣੀ ਧੀ ਨੂੰ ਕਰਮਾਂ ਵਾਲੀ ਕਹਿੰਦਾ ਨਹੀਂ ਸੀ ਥੱਕਦਾ। ਕੁਝ ਦਿਨਾਂ ਨੂੰ ਸੁਖਦੇਵ ਇਟਲੀ ਚਲਾ ਗਿਆ। ਸੁਖਦੇਵ ਦੇ ਜਾਣ ਮਗਰੋਂ ਰਿੰਮੀ ਘਰ ਵਿੱਚ ਇਕੱਲੀ ਰਹਿ ਗਈ। ਉਂਝ ਰਿੰਮੀ ਇੱਕ ਕੰਮਕਾਜੀ ਔਰਤ ਸੀ। ਉਹ ਉਸੇ ਫਰਮ ਵਿੱਚ ਕੰਮ ਕਰਦੀ ਸੀ ਜਿਸ ਵਿੱਚ ਕਿ ਸੁਖਦੇਵ ਵੀ ਕੰਮ ਕਰਦਾ ਸੀ।
ਮਹਿਕ ਦੇ ਹੋਣ ਮਗਰੋਂ ਉਹ ਦੁਬਾਰਾ ਕੰਮ ਜੁਆਇਨ ਨਹੀਂ ਸੀ ਕਰ ਪਾਈ। ਕੁਝ ਉਸ ਦੀ ਬੱਚੀ ਵੀ ਹਾਲੇ ਨਿੱਕੀ ਸੀ, ਉਸ ਤੋਂ ਘਰ ਦੀ ਜ਼ਿੰਮੇਵਾਰੀ ਵੀ ਉਸੇ ਸਿਰ ਆ ਗਈ ਸੀ। ਸੋ ਉਸਨੇ ਆਪ ਹੀ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਸੀ। ਸੁਖਦੇਵ ਇਟਲੀ ਜਾਣ ਲੱਗਿਆਂ ਰਿੰਮੀ ਨੂੰ ਕਹਿ ਕੇ ਗਿਆ ਸੀ ਕਿ ਉਹ ਜੇ ਚਾਹਵੇ ਤਾਂ ਕੁਝ ਦਿਨ ਆਪਣੇ ਸੱਸ ਸਹੁਰਾ ਸਾਹਿਬ ਕੋਲ ਪਿੰਡ ਜਾ ਕੇ ਰਹਿ ਆਵੇ। ਇਸ ਨਾਲ ਇੱਕ ਤਾਂ ਉਸ ਨੂੰ ਥੋੜ੍ਹਾ ਆਰਾਮ ਵੀ ਮਿਲ ਜਾਵੇਗਾ ਤੇ ਦੂਜਾ ਉਸ ਦੇ ਸੱਸ ਸਹੁਰਾ ਵੀ ਮੂੰਹ ਮੋਟਾ ਨਹੀਂ ਕਰਨਗੇ। ਪਰ ਰਿੰਮੀ ਕਿਉਂ ਆਪਣੇ ਸੱਸ ਸਹੁਰੇ ਕੋਲ ਨਹੀਂ ਸੀ ਜਾਣਾ ਚਾਹੁੰਦੀ, ਇਹ ਤਾਂ ਕੇਵਲ ਉਹੀ ਜਾਣਦੀ ਸੀ। ਖੈਰ, ਉਸਨੇ ਸੁਖਦੇਵ ਨੂੰ ਦਿਲਾਸਾ ਦੇਣ ਲਈ ਆਖ ਦਿੱਤਾ ਕਿ ਉਹ ਇਸ ਬਾਰੇ ਜ਼ਰੂਰ ਸੋਚੇਗੀ। ਉਂਝ ਸਮਝਦੀ ਤਾਂ ਰਿੰਮੀ ਵੀ ਸੀ ਕਿ ਇੰਨੀਂ ਦਿਨੀਂ ਉਸਨੂੰ ਕਿਸੇ ਨਾ ਕਿਸੇ ਦੀ ਮਦਦ ਤਾਂ ਲੈਣੀ ਹੀ ਪੈਣੀ ਸੀ। ਆਪਣੇ ਪੇਕੇ ਘਰ ਉਹ ਜਾ ਨਹੀਂ ਸੀ ਸਕਦੀ, ਇਹਦੀ ਵੀ ਲੰਮੀ ਕਹਾਣੀ ਸੀ, ਜਦ ਕਿ ਸਹੁਰਾ ਪਰਿਵਾਰ ਉਸਨੂੰ ਵੇਖ ਕੇ ਰਾਜੀ ਨਹੀਂ ਸੀ। ਸੋ ਘਰ ਦੀ ਸੰਭਾਲ ਅਤੇ ਬੱਚੀ ਦੀ ਪਰਵਰਿਸ਼ ਉਸਨੂੰ ਇਕੱਲੀ ਕਰਨੀ ਪੈਣੀ ਸੀ। ਰਿੰਮੀ ਦੇ ਆਪਣੇ ਪੇਕੇ ਜਾਂ ਸਹੁਰੇ ਪਰਿਵਾਰ ਨਾਲ ਸੰਬੰਧ ਜਿਹੋ ਜਿਹੇ ਵੀ ਸਨ, ਉਸਦਾ ਆਪਣੀ ਭੈਣ ਤਾਰੋ ਨਾਲ ਮੋਹ ਕਦੇ ਵੀ ਨਹੀਂ ਸੀ ਘਟਿਆ ਤੇ ਨਾ ਹੀ ਉਹਨਾਂ ਦੇ ਰਿਸ਼ਤੇ ਵਿੱਚ ਦੂਰੀਆਂ ਨੇ ਕਦੇ ਦਰਾਰ ਆਉਣ ਦਿੱਤੀ ਸੀ। ਇੱਕ ਪਾਸੇ ਜਿੱਥੇ ਰਿੰਮੀ ਆਪਣੇ ਨਾਲ ਹੋ ਰਹੀਆਂ ਵਧੀਕੀਆਂ ਦਾ ਸੰਤਾਪ ਭੋਗ ਰਹੀ ਸੀ, ਉੱਥੇ ਦੂਜੇ ਪਾਸੇ ਉਸਨੂੰ ਆਪਣੀ ਭੈਣ ਤਾਰੋ ਦਾ ਝੋਰਾ ਵੀ ਵੱਢ-ਵੱਢ ਖਾ ਰਿਹਾ ਸੀ। ਸੋ ਉਸਨੇ ਇੱਕ ਫੈਸਲਾ ਲਿਆ ਤੇ ਕੁਝ ਦਿਨ ਆਪਣੀ ਭੈਣ ਤਾਰੋ ਕੋਲ ਰਹਿਣ ਲਈ ਚਲੀ ਗਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇੰਤਜ਼ਾਰ ਰਹੇਗਾ ਤੁਹਾਡੇ ਵਿਚਾਰਾਂ ਦਾ। ਅੱਜ ਦੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।